ਖਾਕੀ ਮਸਾਲਾ।
ਹਾਂ, ਖੜ ਜਾ, ਉਧਰੋਂ ਸਾਡਾ ਜ਼ੋਰ ਲੱਗਿਆ ਪਿਆ।
ਮਹਿੰਗੀ ਹੈ ਨਾ ਟਾਇਲ।
ਹੋਰ ਆ ਕੇ ਇੱਕ ਪ੍ਰੋਜੈਕਟ ਵਿੱਢ ਲਿਆ ਤੇ ਇਸ ਪ੍ਰੋਜੈਕਟ ਦਾ ਨਾਮ ਆ ਵਾਹਿਗੁਰੂ। ਗਰਮ ਗਰਮ ਕੌਫੀ ਦੇ ਨਾਲ ਕੋਸਾ ਜਿਹਾ ਸ਼ੇਰੜਾ ਆਪਣੇ ਹੈਪੀ ਕੇ। ਹਾਂ, ਮੱਝਾਂ ਸੂਈਆਂ ਨੇ ਦੋ ਪਈ ਤੇ ਆ ਕੱਲ ਬਣਾਇਆ ਸੀਗਾ ਇਹ ਦੁੱਧ ਦਾ, ਮੱਝ ਦੇ ਦੁੱਧ ਦਾ ਸ਼ੇਰੜਾ ਕਹਿੰਦੇ ਅਸੀਂ। ਤੁਸੀਂ ਦੱਸਿਓ ਇਹਨੂੰ ਕੀ ਕਹਿੰਦੇ ਜਿਹੜੇ ਪਹਿਲੀ ਬੋਲੀ ਦਾ ਬਣਾਉਂਦੇ ਹੁੰਦੇ ਆ ਬਈ। ਤੇ ਮੈਨੂੰ ਬਹੁਤ ਸਵਾਦ ਲੱਗਦਾ। ਮਾਤਾ ਨੇ ਦੱਸਿਆ ਕਿ ਭਈ ਆਹ ਪਿਆ ਫਰਿੱਜ 'ਚ ਕੱਲ ਬਣਾਇਆ ਸੀ, ਮੈਂ ਕਿਹਾ ਜ਼ਰੂਰ ਛਕਾਂਗੇ ਭਾਈ। ਤੇ ਫਿਰ ਲਾਉਣੇ ਡਿਊਟੀ ਤਕੜੀ ਹੋ ਕੇ ਇੱਧਰ ਗੱਗੂ ਕੇ ਵਾਲੇ ਪਾਸੇ। ਆਹ ਖੜਾ ਨੌਜਵਾਨ ਤੇ ਦੇਖ ਕੇ ਅਣ ਦੇਖਿਆ ਕਰਤਾ ਮੈਨੂੰ। ਤੇ ਚੱਲ ਕੋਈ ਨਹੀਂ, ਪੈੜ ਨਹੀਂ ਖੋਲੀ ਮਿੱਤਰਾ। ਹੈਂ, ਕਿਉਂ ਆਉਂਦਾ ਨਹੀਂ ਮਿਸਤਰੀ ਅੱਜ? ਆਊਗਾ ਫਿਰ, ਕੀ ਖਿਆਲ ਆ? ਉੱਥੇ ਲਾਉਣੀ ਆ ਪੈੜ। ਤੇ ਖੈਰ ਕਰਦੇ ਆਂ ਬਈ ਅੱਜ ਦਾ ਦਿਨ ਸਟਾਰਟ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਅੱਜ ਗਿਆਰਾਂ ਮੱਘਰ, ਛੱਬੀ ਨਵੰਬਰ ਬਾਰਾਂ ਵੀਹ ਸੌ ਚੌਵੀ ਤੇ ਸਮਾਂ ਅੱਠ ਵੱਜ ਕੇ ਵੀਹ ਪੱਚੀ ਮਿੰਟਾਂ ਦਾ ਹੋ ਚੁੱਕਿਆ ਤੇ ਮਿਸਤਰੀ ਆਊ ਹਲੇ ਪੌਣੇ ਘੰਟੇ ਦੇ ਲਵੇ ਤਵੇ, ਮਤਲਬ ਨੌ ਸਵਾ ਨੌ ਕਰ ਦਿੰਦਾ ਹੁੰਦਾ, ਫਿਰ ਆ ਕੇ ਚਾਹ ਪਾਣੀ ਪੀਂਦਾ ਤੇ ਫਿਰ ਕੰਮ ਲੇਟ ਫੇਟ ਹੋ ਜਾਂਦਾ। ਤੇ ਇੱਧਰ ਬਰੇਤੀ ਦਾ ਢੇਰ ਲਾ ਰੱਖਿਆ ਰਾਤ ਹੀ, ਇਹਨਾਂ ਨੂੰ ਕਹਿਤਾ ਸੀ ਮੈਂ ਕਾਲੇ ਨੂੰ ਤੇ ਗੱਗੂ ਨੂੰ, ਭਾਈ ਬਰੇਤੀ ਸਿੱਟ ਕੇ ਰੱਖ ਲਿਓ ਗਿਆ, ਚੱਲ ਸਵੇਰੇ ਵਾਸਤੇ ਥੋੜਾ ਜਿਹਾ ਕੰਮ ਘਟ ਜਾਂਦਾ ਗਾ ਤੇ ਤੜਕੇ ਹੋਰ ਕੰਮ ਵੱਧ ਜਾਂਦੇ ਹੈਗੇ। ਵਾਹਿਗੁਰੂ। ਸਵਾਗਤ ਆ ਬਈ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਤੇ ਲਾਉਣੇ ਆ ਗੱਗੂ ਕੀ ਡਿਊਟੀ। ਧੁੱਪ ਸੋਹਣੀ ਨਿਕਲੀ ਆ। ਇਹ ਭਾਈ ਸਾਡਾ ਆਲਾ ਦਾਲਾ ਤੇ ਸਾਹਮਣੇ ਆਪਣੀਆਂ ਨਿਆਈਆਂ। ਕਾਲਿਆ ਓਏ, ਚਾਹ ਜਾ ਕਾਹਦਾ ਚੜ ਕੇ ਇੱਕੋ ਦਮ। ਉਹ ਸ਼ੇਖ ਚਿੱਲੀ ਵਾਲੀ ਗੱਲ ਨਾ ਕਰਦੀ ਕਿਤੇ, ਉਸੇ ਪੈੜ ਤੇ ਬੈਠ ਕੇ ਖੋਲ ਦੇ। ਹੈ ਗੱਗੂ ਓਏ? ਕਾਲਾ ਕੀ ਕਰੀ ਜਾਂਦਾ? ਵਾਹਿਗੁਰੂ। ਕੌਣ ਆ ਰਿਹਾ ਉਧਰੋਂ? ਉਹਦੇ ਕੋਲੇ ਕੌਣ ਆ?
ਕੀ ਬੋਲ ਨਹੀਂ ਹੋਰ ਭਾਈ
ਕੇਵਲ ਕਿਹੜਾ?
ਆਪਣੇ ਗੁਆਂਢੀ ਖੇਤ ਦਾ।
ਖੇਤ ਦਾ ਗਵਾਂਢੀ। ਅੱਛਾ
ਕੱਪੜੇ ਲੈਣਾ।
ਚੱਲ ਆ ਗਿਆ ਮੈਂ ਥੱਲੇ ਦੀ।
ਉੱਡ ਗਏ ਤਿੱਤਰ ਜਾਮੀ।
ਭੱਜ ਕੇ ਬਾਹਲਾ ਬੋਲਿਆ ਤਾਂ ਇੱਥੇ ਬੋਲ ਗਈ ਜਿੱਧਰ ਕਾਇਮ ਦੀ ਤੇ।
ਚਿੜੀਆਂ ਤਾਂ ਕਿਧਰੇ ਉੱਡ ਪੁੱਟ ਗਈਆਂ ਬਾਈ, ਟਾਮੀ ਟੱਲੀ ਚਿੜੀ ਬੋਲਦੀ ਹੁੰਦੀ ਆ ਤੇ ਤਿੱਤਰ ਆਉਣ ਲੱਗ ਗਏ ਘਰਾਂ 'ਚ। ਇੱਥੇ ਡੇਕ ਤੇ ਬੈਠੇ ਪੂਰੀਆਂ ਰੌਣਕਾਂ ਲੱਗ ਗਏ ਪਹਿਲਾਂ।
ਉਹ ਤੋਂ ਬਾਅਦ ਹੋ ਗਿਆ।
ਹੈਂ ਓਲੀਆ ਉਹ ਲੰਮੀ ਪੂਛ ਵਾਲੀਆਂ।
ਹਾਂ, ਤਾਂ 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 ਕਰਦੇ ਹੁੰਦੇ ਜਿਹੜੀਆਂ।
ਠੀਕ ਹੈ, ਲਵਾਓ ਮਈ ਹਾਜ਼ਰੀ, ਦੋ ਦਿਨ ਹੋ ਗਏ ਹਾਜ਼ਰੀ ਨਹੀਂ ਲਾਈ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ। ਬਾਹਲਾ ਬਾਹਲਾ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜਾਂਦੇ ਜਾਂਦੇ ਭੁੱਲਿਆ ਨਾ ਕਰੋ। ਜੇ ਫੇਸਬੁੱਕ ਤੇ ਤੇ ਫੋਲੋ ਵੀ ਕਰ ਦਿਆ ਕਰੋ ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਬਾਏ ਬੇਟਾ, ਤੁਹਾਨੂੰ ਸਾਰੇ ਰੋਟੀ ਖਾ ਲਓ ਜੇ ਕਿਸੇ ਨੂੰ ਭੁੱਖ ਲੱਗੀ ਆ ਤਾਂ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਚੁੱਲ੍ਹਾ ਤਪ ਗਿਆ, ਚੁੱਲ੍ਹਾ ਤਪ ਗਿਆ, ਚੱਲ।
ਠੀਕ ਆ ਮਾਤਾ ਜੀ, ਜਾਨਾ ਮੈਂ ਗੱਗੂ ਕੇ ਵੀਜ਼ਾ। ਕੀ ਗੱਲਾਂ ਬਦਲ ਗਈਆਂ, ਟੰਬਾ ਖੋਲਾ ਤੋਂ ਐ। ਹੁਣ ਬੋਲ ਓਏ, ਕੱਲ ਥੁੱਕਦਾ ਸੀਗਾ ਉੱਤੇ। ਹੈਂ ਬੋਲ। ਓਏ ਤਾਰ ਖੋਲ ਲਾ, ਉਹਦੇ ਤੇ ਇੱਕ ਗੰਢ ਨਹੀਂ ਆਉਂਦੀ ਸੀ ਉਹਨੂੰ, ਰੱਸੀ ਨੂੰ ਉਹਦੇ ਉੱਤੋਂ ਦੀ ਲਪੇਟੀ ਸੀਗੀ, ਇੱਕ ਗੰਢ ਹੀ ਆਈ ਸੀਗੀ। ਛੈਰੀ ਮਾਨ ਲਾ ਰੱਖਿਆ ਅੱਜ ਤਾਂ ਤੜਕੀ। ਇਹ ਆਈਆਂ। ਕਾਲੇ ਕੀ ਕਰਦਾ ਫਿਰਦਾ? ਆ ਸ਼ੇਰ ਦਾ ਠੰਡਾ ਹੋ ਗਿਆ ਤੇਰਾ ਯਾਰ। ਇੰਨਾ ਕੁ ਬਚਾ ਕੇ ਕਾਲੇ ਵਾਸਤੇ ਚੱਕੀ ਫਿਰਦਾ ਸੀ ਬਈ। ਕਾਲਾ ਵੀ ਬਹੁਤ ਪਸੰਦ ਕਰਦਾ ਇਸ ਚੀਜ਼ ਨੂੰ। ਉਧਰ ਕਾਹਤੋਂ ਸਿੱਟੀ ਜਾਂਦਾ ਗੱਗੂ, ਇੱਥੇ ਕੰਮ ਆ ਜਾਂਦੇ ਪਾਸੇ ਸਿੱਟਦੇ ਤਾਰ। ਬਦਲ ਗਈਆਂ ਗੱਲਾਂ। ਅੱਜ
ਗੱਲ ਹੋ ਚੁੱਕੀ ਹੈ।
ਅੱਜ ਐਂ ਦੱਸ
ਤੈਨੂੰ ਹਾਂ
ਤਰੀਕ ਕਿੰਨੀ ਅੱਜ?
ਠੀਕ ਹੈ, ਅੱਜ ਨਹੀਂ, ਵੀਰਵਾਰ ਦੀ ਤੇ ਰੱਖਿਆ ਸੀ ਜਿਹੜੇ ਬੰਦੇ ਕੋਲ ਜਾਣਾ ਹੈਗਾ ਮੀਟਿੰਗ ਕਰਨ, ਅੱਜ ਨਹੀਂ ਆਉਂਦੀ ਨਾ।
ਨਹੀਂ ਨਹੀਂ ਅੱਜ ਤੂੰ ਅੱਜ ਤੂੰ ਵਿਆਹ ਨਹੀਂ ਜਾਣਾ ਸੀਗਾ?
ਦਿਨ ਅੱਜ ਦਿਨ ਬੁੱਧਵਾਰ ਅੱਜ।
ਬੁੱਧਵਾਰ ਕਿੱਥੋਂ ਹੋ ਗਿਆ ਗੱਗੂ ਯਾਰ, ਮੰਗਲਵਾਰ ਆ।
ਹੋਰ ਆ ਮੰਗਲਵਾਰ ਆ, ਬੁੱਧਵਾਰ ਨਹੀਂ ਆਣਾ ਫਿਰ, ਹਜੇ ਤਾਂ ਦਿਨ ਹੀ ਨਹੀਂ ਹੋਇਆ।
ਤੂੰ ਮੈਨੂੰ ਛੱਬੀ ਸਤਾਈ ਤਰੀਕ ਆਖਿਆ ਸੀ, ਉਹ ਉੱਥੇ ਕੰਧ ਤੇ ਲਿਖੀ ਪਈ ਆ, ਸ਼ੁਭ ਨੂੰ ਆ ਜਾਣ ਦੇ, ਸ਼ੁਭ ਤੋਂ ਲਿਖਾਈ ਸੀ ਮੈਂ ਵੀ ਭੁੱਲ ਨਾ ਜਾਈਏ, ਗੱਗੂ ਨੇ ਜਾਣਾਗਾ ਉਹਦੇ ਵਿਆਹ ਵੀ ਆਪਾਂ ਯਾਦ ਕਰਾ ਦਿਆਂਗੇ।
ਅੱਜ ਛੱਬੀ ਤਰੀਕ ਅੱਜ, ਅਠਾਈ ਅਠਾਈ ਆ, ਅਠਾਈ ਅਠਾਈ ਨੂੰ। ਕੋਈ ਨਹੀਂ, ਕੋਈ ਨੀ, ਕੋਈ ਨੀ, ਕੋਈ ਨੀ,
ਮੈਂ ਤਾਂ ਕੱਲ ਵੀ ਤੈਨੂੰ ਕੁਛ ਨਹੀਂ ਆਖਿਆ, ਮੈਂ ਤੈਨੂੰ ਆਖਿਆ ਸੀਗਾ ਬਾਗ ਜੀ ਵਿਆਹ।
ਕੋਈ ਨੀ।
ਤੂੰ ਵਾਲੇ ਚ ਫਾਇਰ ਫਾਇਰ ਕਾਹਤੋਂ ਚਲਾਈ ਸੀ ਉਹ ਵਾਲੇ ਚ ਮੇਰੇ ਤੇ
ਚੱਲ ਜਾਂਦੇ ਕਈ ਵਾਰੀ।
ਚੱਲ ਜਾਂਦੇ। ਕੱਲ ਬਈ ਇਹਨੇ ਫਾਇਰ ਚਲਾਤਾ ਸੀ ਉੱਥੋਂ ਦੀ ਆਲੇ ਵਿੱਚ ਦੀ ਮੇਰੇ ਤੇ, ਇਹਨੂੰ ਐ ਸੀਗਾ ਪਰੇ ਖੜਾ ਹੋਊਗਾ, ਤੇ ਖੈਰ ਮੈਂ ਤਾਂ ਪਰੇ ਹੀ ਖੜਾ ਸੀਗਾ। ਚੌੜ ਫੋੜ ਚ ਇਹੋ ਜਿਹੀ ਗੱਲਬਾਤ ਕਰਦਾ ਸੀ ਚੋਬਰ ਇਹ।
ਹਾਂ ਹਾਂ
ਰਾਹ ਟੰਬੇ ਇੱਥੇ ਹੀ ਰਹਿਣ ਦੇ, ਉੱਧਰ ਨਵੇਂ ਟੰਬੇ ਗੁੱਡਾਂਗੇ।
ਹਾਂ,
ਉਤਰਿਆ ਥੱਲੇ ਹੁਣ ਕੀ ਬੈਂਡ ਬਾਜੇ ਵਾਲੇ ਲਿਆਵਾਂਗੇ।
ਚੱਲ ਦੇਖਦਾ, ਕਰਦਾ ਕਰਦਾ ਫੋਨ। ਉਹ ਪਹਿਲਾਂ ਤੱਕ ਉੱਠਿਆ ਨਹੀਂ ਸੋ ਲਾਇਆ ਸੀ।
ਕੱਲ ਨੂੰ ਜਾਏਗਾ ਫਿਰ? ਉਹ ਜਾਣਾ ਤਾਂ ਭਰਾਵਾ ਅੱਜ ਵਗ ਜਾ, ਅਸੀਂ ਡੰਗ ਲਾ ਲਾਂਗੇ। ਮੈਂ ਤੈਨੂੰ ਹੁਣ ਵੀ ਕਹੀ ਜਾਂਦਾ ਗਾ, ਬਿੰਦਕ ਨੂੰ ਨਾ ਚੁੱਲ੍ਹੇ 'ਚ ਲੱਤ ਮਾਰੀ।
ਕੋਈ ਨੀ, ਮੈਂ ਤਾਂ ਬੰਦੇ ਛੱਡ ਕੇ ਆਊਂ ਤੂੰ ਐਂ ਥੋੜੀ ਇਹ ਕੰਮ ਨਹੀਂ ਕਰਦਾ,
ਬੰਦੇ ਤਾਂ ਭਾਵੇਂ ਨਾ ਛੱਡ ਕੇ ਆਈ, ਮੈਂ ਤੇ ਕਾਲਾ ਹੈਗੇ ਆ ਨੇਰੀ ਯਾਰ।
ਇਹ ਕੰਮ ਨਹੀਂ ਕਰਦਾ ਮੈਂ ਆਪ।
ਠੀਕ ਆ।
ਠੀਕ ਆ।
ਅੱਜ ਦੇ ਕਾਰਾਕਰਮ ਦੀ ਬੋਹਣੀ ਕਰਤੀ, ਬੋਹਣੀ ਅਸੀਂ ਗੱਗੂ ਤੋਂ ਕਰਾਉਣੇ ਹੁੰਦੇ ਤੇ ਲੰਡੀ ਬੁੱਚੀ ਵੀ ਇਸੇ ਨੂੰ ਕਈ ਵਾਰੀ ਛੱਡ ਦਿੰਦੇ ਹੁੰਦੇ ਹੈਗੇ। ਤੇ ਲੋਟ ਆ ਖੈਰ ਬੰਦਾ ਇੱਥੇ।
ਬਣੀ ਗੱਲ।
ਹਾਂ ਹਾਂ, ਟੰਬਾ ਹੀ ਕੱਢਾਂਗੇ ਇੱਥੇ, ਟੇਢਾ ਰੱਖੀ ਟੋਆ ਮਾੜਾ ਜਿਹਾ, ਵਿੰਗਾ ਥੱਲੋਂ ਟੰਬਾ ਇਹ।
ਵੱਡੀ ਵਾਲਾ।
ਟੋਆ ਹੀ ਖਾਸਾ ਡੂੰਘਾ ਕਰਤਾ ਤੂੰ ਬਾਈ। ਆਪਦੇ ਆਪਦੇ ਬੰਨੇ ਖਿੱਚ ਲੈ। ਬਸ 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 ਬਸ, ਆ ਜੂਗਾ ਲੋਟ ਇਹ ਇੱਥੇ। ਬਸ ਬਸ, ਇੱਧਰੋਂ ਮਿੱਟੀ ਪਾ ਦਿੰਦੇ ਹਾਂ। ਹਾਂ ਸਰ, ਸੀਮੈਂਟ ਤਾਂ ਪਹਿਲਾਂ ਜਿੰਨਾ ਹੀ ਰਲਾਵਾਂਗੇ ਰੋਜ਼ ਜਿੰਨਾ। ਆ ਗਿਆ ਮਿਸਤਰੀ, ਉਹ ਚਾਹ ਪੀਂਦੇ ਪੀਂਦੇ ਰਲਾ ਦੀਆਂ ਉਹਦੇ ਤੇ ਆ ਗਿਆ।
ਆਇਆ ਨਹੀਂ ਵੀਹ ਉੱਤੇ।
ਤੈਨੂੰ ਮੈਂ ਕਦੋਂ ਦਾ ਬੋਲ ਮਾਰੀ ਜਾਂਦਾ ਸੀ, ਮੈਂ ਥੋੜਾ ਇੱਕ ਬੋਲ ਮਾਰ ਕੇ ਤੈਨੂੰ ਇੱਕ ਚਮਚਾ ਲਾ ਲੈਂਦਾ ਸੀਗਾ ਮੈਂ।
ਹੋਰ ਲੈ ਕੇ ਆਉਣਾ ਮੈਨੇ, ਗੱਲ ਨਹੀਂ ਬਣੀ ਹਜੇ।
ਉਧਰ ਪਿਆ ਹੋਊਗਾ ਹੋਰ। ਇਹ ਕੌਲੀ ਚ ਇੰਨਾ ਕੀ ਸੀ, ਮੈਂ ਇਹ ਖਾ ਗਿਆ।
ਤੂੰ ਵੀ ਮਿੱਠਾ ਨਹੀਂ ਪਾਇਆ ਹੋ ਕੇ ਪਾਇਆ ਸੀ?
ਕਾਹਦੇ ਚ ਥੋੜਾ ਜਿਹਾ ਮਿੱਠਾ, ਤੇਰੇ ਲਾਇਕ ਦਾ, ਤੇਰੇ ਜਿੰਨਾ ਮਿੱਠਾ ਨਹੀਂ।
ਪਰ ਬਾਹਰ ਕਿੱਧਰ ਪਏ?
ਸੇਰੀ ਮਾਰ ਗਿਆ ਚਾਚਾ।
ਬਾਂਸ ਉਹ ਭੈਣ ਤੇਰਾ ਤੂੜੀ ਵਾਲੀ ਪਏ ਨੇ ਗਾਹਾਂ।
ਬਾਂਸ ਚੱਕ ਲਿਆ, ਬਾਂਸ ਲਾ ਦਿਆਂਗੇ। ਕੀ ਕਹਿੰਦਾ ਬਾਈ? ਆ ਇੱਕ ਤਾਂ ਪਈ ਆ ਵੀ ਸਾਈਕਲ ਤੇ, ਆ ਗੱਟੇ 'ਚ, ਗੱਟੇ 'ਚੋਂ ਕੱਢੀ ਸੀ ਅੰਦਰੋਂ ਇਹ। ਉਹ ਕਰੀ ਬਈ, ਉਹ ਰੱਸੀ ਫੜਾਈ, ਰੱਸੀ ਫੜਾਈ ਯਾਰ, ਫਿਰ ਚੜ ਜੀ। ਆ ਬੰਨ ਦਿਆਂਗੇ। Hello hello hello, mic check. ਲੈ ਬਾਈ, ਤੇਰੀ ਬੈਟ ਚੈੱਕ ਕਰ ਦੇਣਾ ਨਾਲੇ ਮੈਂ। ਲੋਟਾ
ਹੂੰ।
ਕਿਵੇਂ ਕਾਕੇ? ਵਧੀਆ ਵਧੀਆ, ਚੜ੍ਹਦੀ ਕਲਾ ਬਾਈ।
ਵੀਡੀਓ ਚਲਾ।
ਹਾਂਜੀ ਠੀਕ ਆ ਬਾਈ ਜੀ। ਐ ਨੂੰ ਮਿਸਤਰੀਆ ਅਗਲੇ ਦਿਨ ਤਕੜਾ
ਹੂੰ, ਠੀਕ ਹੈ।
ਹੈਂ, ਤਕੜਾ ਕਹਿ ਛੱਡਿਆ ਕਰਕੇ ਨਾ ਬੰਦਾ ਤਕੜਾ ਭਾਵੇਂ ਨਾ ਹੋਵੇ, ਫਿਰ ਅੰਦਰੋਂ ਇੱਕ ਵਾਈਬ ਜੀ ਆਉਂਦੀ ਹੁੰਦੀ ਆ ਵੀ ਮੈਂ ਹਾਂ ਵੀ ਮੈਂ ਚੰਗਾ ਗਾ। ਕਹਿੰਦੇ ਕਾਕੇ
ਠੀਕ ਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ ਆ ਭਾਈ। ਕਾਕੇ ਨੇ ਲਾ ਰੱਖੀ ਆ ਮੱਝਾਂ ਦੀ ਡਿਊਟੀ। ਮੈਂ ਬਾਈ ਨੂੰ ਕਹਿਣਾ ਮਹਾ ਦੇ ਚੜ੍ਹਦੀ ਕਲਾ ਕਹਿ ਛੱਡਿਆ ਕਰ, ਅੰਦਰੋਂ ਜੇ ਬੰਦਾ ਨਰਮ ਵੀ ਹੋਵੇ ਫੇਰ ਵੀ ਚੜ੍ਹਦੀ ਕਲਾ 'ਚ ਹੋ ਜਾਂਦਾ ਅੰਦਰੋਂ।
ਸਰਬੱਤ ਦਾ ਭਲਾ ਮੰਨਣ ਵਾਲੇ ਬੰਦੇ।
ਹਾਂਜੀ, ਉਹ ਵਧੀਆ ਜੀ ਵਾਈਬ ਜੀ ਆ ਜਾਂਦੀ ਆ ਬੰਦੇ ਨੂੰ ਅੰਦਰੋਂ ਵੀ ਮੈਂ ਤਕੜਾ ਯਾਰ, ਵੀ ਤਕੜਾ ਹੈਗਾ ਛੱਡੇ। ਹਾਂ, ਜਮਾਂ ਜਮਾਂ ਲੋਟ ਆ ਬਈ ਕੰਮ।
ਹੋਰ ਠੀਕ ਆ? ਨੀਰੇ ਵਾਲਾ ਕੰਮ ਕਰਦੀ ਉਹ ਤੋਂ ਬਾਅਦ ਬਾਹਰ।
ਨਾ ਨਾ ਵਧੀਆ, ਹੁਣ ਕਿਹੜਾ ਇਹ ਖਰਾਬ ਹੁੰਦਾ, ਠੰਡੀ ਆ।
ਹਾਂ।
ਠੀਕ ਆ ਬਈ, ਲਾ ਦੇ ਡਿਊਟੀ।
ਠੀਕ ਆ ਬਾਈ।
ਬਣ ਗਿਆ ਕਾਲੇ ਓਏ? ਉਹ ਕਾਲੀਆ ਇੱਥੇ ਲਿਆਉਣੇ ਆ ਪਾਣੀ। ਕਾਲੇ ਨੂੰ ਕਹਦੇ ਪਾਣੀ ਪਾ ਦੂਗਾ। ਕਾਲੇ, ਦੋ ਬਾਲਟੀਆਂ ਹੋਰੇ ਫੜਾ ਦੇ ਪਾਣੀ ਦੀਆਂ, ਨਾਲੇ ਉਹਦੇ ਚ ਪਾ ਦੇ ਮਸਾਲੇ ਚ। ਆ ਬੰਨ ਕੇ ਆ ਗਿਆ ਮੈਂ ਪੈੜ। ਵਾਹਿਗੁਰੂ ਜੀ। ਆ ਪੌਣੇ ਦਸ ਵਜੇ ਪਣਾਈ ਚ ਨੌਜਵਾਨਾਂ ਨੇ ਬੋਣੀ ਕਰਤੀ। ਪਣਾਈ ਪਣੂਈ ਦਾ ਸਾਨੂੰ ਕੋਈ ਚੱਕਰ ਹੀ ਨਹੀਂ ਕਾਲਾ ਕਹਿੰਦਾ, ਤੇ ਲੋਟ ਆ ਕੰਮ। ਗੱਗੂ, ਇਹ ਮੈਂ ਆਪੇ ਲੈ ਜਾ ਕਰੂੰ ਬਣਾ ਕੇ, ਮੇਰੀ ਜ਼ਿੰਮੇਵਾਰੀ ਆ ਸਾਰਾ ਦਿਨ। ਕਿਵੇਂ ਕਰਨਾ ਕਿ ਡਿਊਟੀ ਬਦਲਣੀ ਅੱਜ?
ਕੋਈ ਨੀ ਮੈਂ ਕੋਈ ਨੀ, ਮੈਂ ਬਣਾਉਣਾ ਅੱਜ, ਰਹਿਣ ਦੇ ਰਹਿਣ ਦੇ, ਮਿਸਤਰੀ ਕੋਲ ਮੈਂ ਆਪੇ ਬਣਾ ਲਿਆ ਕਰੂੰ।
ਹੈਂ? ਨਹੀਂ ਯਾਰ, ਉਹ ਮਿਸਤਰੀ ਕਹਿੰਦਾ ਗੱਗੂ ਨੂੰ ਭੇਜ ਯਾਰ।
ਕੋਈ ਨੀ, ਬਾਗ ਤੋਂ ਉਧਰ ਹੀ ਬਾਗ ਜਾ।
ਕਾਲਿਆ, ਕਿਵੇਂ ਕਰਨਾ? ਇਹ ਕਹਿੰਦਾ ਮੈਂ ਇੱਥੇ ਡਿਊਟੀ ਲਾਊਂ ਅੱਜ, ਆਪੇ ਬਣਾਊਂਗਾ ਸਾਰਾ। ਪਾਸੇ ਨੂੰ ਬਾਹਲਾ ਛੇੜਨੇ ਨੂੰ ਐਂ ਪਿਆ ਰਹਿਣ ਦੇ, ਇਹ ਉਹਨੇ ਹੋਈ ਜਾਊਗਾ। ਇਹਦੇ ਵਿਚਾਲੇ ਟੋਆ ਕਰਕੇ ਮਾੜਾ ਜਿਹਾ ਘੁੱਟ ਕੁ ਪਾਣੀ ਪਾ ਕੇ ਛੱਡ ਦੀ, ਫਿਰ ਉਹ ਰਸੀ ਜਾਊਗਾ ਨਾਲ ਦੀ ਨਾਲ। ਉਹ ਬੱਲੇ ਵਾਹਿਗੁਰੂ। ਹਾਂਜੀ, ਇਹ ਇੱਥੇ ਠੀਕ ਆ ਬਈ, ਬੰਦਾ ਇਹ ਕਾਲਾ ਰੱਖ ਲਈਏ ਆਪਾਂ। ਦੇਖ ਲੈ ਗੱਗੂ ਸੱਦਣਾ ਤਾਂ, ਗੱਗੂ ਸੱਦਣਾ ਤਾਂ ਦੇਖ ਲੈ ਬਈ।
ਮਹਿੰਗੇ ਬੰਦੇ ਆ, ਮਹਿੰਗੇ ਬੰਦੇ ਆ ਇਹ।
ਉਹ ਕਹਿੰਦਾ ਮੇਰਾ ਜੀ ਲੱਗ ਗਿਆ ਇੱਥੇ,
ਇੱਕ ਆਪਣੀ ਐ ਗੁਣੀਆਂ ਜਾਇਆ ਕਰੂ ਉਹਦੇ ਕੋਲੇ, ਦੇਖੀ ਤੇ ਮਿਸਤਰੀ ਕੋਲੇ
ਖੜ ਖੜੀ ਰਿਹਾ ਕਰੂਗੀ।
ਐ ਖੜਦਾ ਗੁਰੂ ਕੋਲ ਹੱਥ ਜਾ ਕੇ।
ਠੀਕ ਹੈ, ਮਿਸਤਰੀ ਟਾਈਮ ਦੱਸ ਦੀ, ਉਹਨੇ ਟਾਈਮ ਤੇ ਸੈੱਟ ਕਰ ਦੂ। ਅੱਧਾ ਮਿੰਟ ਖੜਾਉਣੀ ਆ, ਇੱਕ ਮਿੰਟ ਖੜਾਉਣੀ ਆ, ਡੂਢ ਮਿੰਟ ਖੜਾਉਣੀ ਆ ਇੱਟ।
ਜਿੰਨਾ ਟਾਈਮ ਆਖੇਗਾ। ਇਹ ਨਾ ਆਖੀ ਕਿਤੇ ਹੱਥਾਂ ਤਾਂ ਹੀ ਖੜੇ ਰਿਹਾ ਇਹ ਤਾਂ ਤੂੰ ਘਰੇ ਵਗ ਜਾਏਗਾ।
ਉਹ ਆ ਚੱਕ ਕਾਲਿਆ, ਡਲੇ ਹੀ ਡਲੇ ਯਾਰ। ਹੋਰ ਦੱਸ।
ਇਹ ਕਿਹੜਾ ਬਾਹਰ ਦੇ ਇੱਟਾਂ ਬਾੜਨ ਲੈ ਕੇ ਵਿਹਲਾ।
ਇੱਟਾਂ ਦੀ ਟਰਾਲੀ ਇੱਧਰ ਲਾ ਦੇ।
ਰੋਟੀ ਖਾਣੀ ਆ ਸੁਬਹ ਦਾ ਕਿ ਭਰ ਲਾ ਮਸਲਾ ਮਸਾਲਾ।
ਹੈਂ? ਰੋਟੀ ਤੂੰ ਖਾ ਲੈ ਪਹਿਲਾਂ, ਅਸੀਂ ਬਾਅਦ ਚ ਖਾ ਲਾਂਗੇ, ਇੱਕ ਇੱਕ ਕਰਕੇ ਖਾ ਲਾਂਗੇ। ਮਿਸਤਰੀ ਖਾ ਕੇ ਆਵੇ ਰੋਟੀ, ਮਿਸਤਰੀ ਦਾ ਖਾ ਕੇ ਆਉਂਦਾ ਕਰਨ।
ਅੱਜ ਭਾਈ ਗੱਗੂ ਨੇ ਕੰਮ ਬਦਲ ਲਿਆ, ਕਹਿੰਦਾ ਮਿਸਤਰੀ ਕੋਲੇ ਉੱਥੇ ਬੰਨਿਆ ਜਾਂਦਾ ਬੰਦਾ, ਆਜ਼ਾਦੀ ਨਹੀਂ ਹੈਗੀ ਉੱਥੇ। ਕਾਲੇ ਨੂੰ ਕਹਿੰਦਾ ਤੂੰ ਇੱਟਾਂ ਫੜਾ, ਮੈਨੂੰ ਕਹਿੰਦਾ ਤੂੰ ਇੱਟਾਂ ਢੋ, ਤੇ ਆਪ ਉਹ ਲੱਗਿਆ ਪਿਆ ਮਸਾਲੇ ਤੇ ਤੇ ਬੱਠਲ ਧਰ ਕੇ ਉੱਥੇ ਦਮ ਲੈਂਦਾ ਹੁੰਦਾ ਧੁੱਪੇ। ਲੋਟਾਂ ਇਹ ਚੈੱਕ ਆੜੀ ਬਹੁਤ ਹੈ ਕਬੱਡੀ। ਜਾ ਰੋਟੀ ਖਾਇਆ ਹੁਣ, ਵਕਤ ਗਈ ਫੜਾ ਦੂੰ ਆਪੇ ਮੈਂ।
ਆਪਣੇ ਕਰਦੇ ਮੈਂ ਜਾ ਕੇ ਨਹੀਂ ਨੇ।
ਨਾ ਬਸ ਥੋੜੇ ਜਿਹੇ ਉੱਤੇ ਉੱਤੇ ਮਾਰਨੀ ਇੱਟਾਂ ਤੇ ਪਾਣੀ, ਭਿੱਜੀਆਂ ਹੋਈਆਂ ਮਾੜਾ ਜਿਹਾ ਸਲਾਬ ਜੀ ਫੜ ਜਾਣੀ ਗੱਗੂ ਇਹਨੇ ਨਾਲ। ਕਰੋ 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 ਵਾਲਾ। ਇੱਕ ਗੱਲ ਹੁਣੇ ਹੁਣੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗੀ ਆ ਕਾਲਿਆ, ਸੁਣਦਾ? ਕੱਲ ਇੱਟਾਂ ਨੇੜੇ ਸੀ ਗੱਗੂ, ਤਾਂ ਇੱਟਾਂ ਤੇ ਲੱਗਾ ਰਿਹਾ। ਅੱਜ ਇਹਨੇ ਆਖਿਆ ਢਹਾਈ ਦੂਰ ਪਊਗੀ, ਮਸਾਲੇ ਤੇ ਲੱਗ ਜੀਗੀ। ਇਹ ਪਤਾ ਹੀ ਨਹੀਂ ਸੀਗਾ ਸਕੀਮ ਲਾਈ ਬੈਠਾ ਗਾ ਸਾਨੂੰ ਤਾਂ। ਆ ਵਿਹਲਾ ਜੱਟ ਅੱਜ। ਮਾੜੇ ਸੂਰਜ ਢੱਕਦੇ ਬਾਈ ਬਣ ਕੇ ਯਾਰ। ਲੈ
ਇੱਧਰ ਨੂੰ ਰਹੀ ਜਾਂਦੇ ਤੂੰ, ਉੱਧਰ ਨੂੰ ਇੱਧਰ ਪਰਲੇ ਪਾਸੇ ਹੋ ਅੰਦਰ।
ਹੈ ਇੱਧਰ ਹੋ ਜਾ,
ਇਹ ਕਿੱਥੇ ਸ਼ਾਮ ਦੇ ਉੱਧਰ ਯਾਰ, ਇੱਥੇ ਆਉਂਦੀ ਕਿਉਂ ਨਹੀਂ ਆਊਗੀ?
ਉੱਥੇ ਛਾਂ ਨਹੀਂ ਆਉਂਦੀ, ਉਹ ਇੱਥੇ ਵੀ ਅੱਖਾਂ ਨੂੰ ਧੁੱਪ ਰਹੂਗੀ।
ਸ਼ਾਮ ਓਏ ਆਊਗੀ ਲੈ।
ਹੋ ਬੱਲੇ, ਉਹ ਮੈਂ ਅੰਦਾਜ਼ੇ ਨਾਲ ਹੀ ਸਿੱਟਦੇ ਕਰਨਾ। ਠੀਕ ਆ ਗੱਗੂ? ਮਿਸਤਰੀ ਬਾਈ ਖਾਕੀ ਮਸਾਲਾ ਲਿਆਉਣਾ ਹੁਣ। ਠੀਕ ਹੈ ਜੀ। ਭਰੀ ਕਾਲਿਆ ਬੱਠਲ ਯਾਰ, ਮੈਂ ਵੀਡੀਓ ਬਣਾਉਣੀ ਆ ਥੋੜੀ ਜਿਹੀ।
ਇਹ ਮੈਂ ਬਣਾਈ ਹੈ, ਮੈਂ ਬਣਾਇਆ ਇਹ।
ਆਹ ਦੇਖ, ਕਹਿੰਦਾ ਸੀ ਬੱਠਲ ਲਿਬੜ ਗਿਆ, ਤੈਨੂੰ ਪਤਾ ਨਹੀਂ ਸੀ ਹੁਣ ਇਹਦੇ 'ਚ ਖਾਕੀ ਮਸਾਲਾ ਪਾਉਣਾ। ਪਾਣੀ ਹੋਰ ਮੰਗਦਾ ਥੋੜਾ ਜਿਹਾ ਇਹ। ਹੈਂ ਚੇ
ਦੇਖਦਾ ਨਾ ਗੋਹੇ ਵਾਂਗੂ।
ਚੱਲ ਲੈ ਚੱਲ।
ਮਿਸਤਰੀ ਬੋਕਾਂ ਨਾਲ, ਬੋਕਾਂ ਨਾਲ ਕੰਡੀ ਨਾਲ ਨਹੀਂ ਖਾਣਾ, ਬੋਕਾਂ ਨਾਲ।
ਛੱਪ ਗਏ ਪਿੱਲਰ ਵਿੱਚ ਨਾ ਪਾ, ਵਿੱਚ ਹਟਾ ਦੇ ਵਿੱਚ।
ਵਿੱਚ ਕਾਹਨੂੰ ਪਾ ਦੇ, ਕਰੀ ਤਾਂ ਕਰੀ
ਸੀਰੀਅਸ ਹੀ ਲੱਗੇ ਮਿਸਤਰੀ।
ਕਿਤੇ ਜਮੀ ਨਾ ਉਟਾ ਦੇਣਾ।
ਹਾਂ ਹਾਂ, ਵਾਰ ਨਹੀਂ ਹੈਗਾ ਫੋਟੋ।
ਆਉਣੇ ਨਹੀਂ ਕਹਿੰਦਾ।
ਹਾਂ,
ਆਏ ਤਾਂ ਨਾ ਕਰ ਮਿਸਤਰੀ ਯਾਰ, ਆਏ ਤਾਂ ਨਾ ਕਰ ਯਾਰ।
ਧੱਕਾ ਨਾ ਕਰ ਮਿਸਤਰੀ।
ਮਿਸਤਰੀ ਅੱਟ ਫੁੱਟ ਗਈ। ਮਿਸਤਰੀ ਆ ਪੰਜ ਰੁਪਈਆਂ ਦੀ ਮਿਸਤਰੀ ਆ, ਮਿਸਤਰੀ ਪੰਜ ਰੁਪਈਆਂ ਦੀ ਮਹਿੰਗੀ ਹੈ ਨਾ ਟਾਇਰ।
ਖੜ ਜਾ, ਉਧਰੋਂ ਸਾਡਾ ਜ਼ੋਰ ਲੱਗਿਆ ਪਿਆ।
ਪੰਜ ਰੁਪਏ ਦੀ ਬਣੀ ਪਈ ਹੈ।
ਹੋਰ
ਭੈਣ ਤੇ ਖਾਸਮ ਦਾ ਮੌਕੇ ਖੰਗਰ ਆ ਗਿਆ, ਫੱਟਣ ਦਾ ਨਾਂ ਨੀ ਲੈਂਦੇ। ਬੜੀ ਤੇ ਯਾਰ ਕਿੱਥੋਂ ਲੈਂਦੀਆਂ ਸੀ ਇਹ?
ਇਹ ਬੱਚਾ ਬੱਚਾ ਮੈਂ ਮੇਰੇ ਬਾਪੇ ਨੂੰ, ਬੱਚਾ ਮੇਰੇ ਬਾਪੇ ਨੂੰ,
ਸੱਦਾਂਗੇ ਗੱਗੂ ਨੂੰ, ਕੱਢ ਦੂ ਮੋਰੇ।
ਮੇਰੇ ਬਾਪੇ ਨੂੰ
ਨਹੀਂ ਇਹ
ਮੇਰੇ ਬਾਪੇ ਨੂੰ,
ਪੁੱਛਾਂ ਮੈਂ ਤੇਰੇ ਬਾਪੇ ਨੂੰ।
ਮੇਰੇ ਬਾਪੇ ਨੂੰ ਗਿਆ ਰਾਇਣਾ
ਲਿਆ ਹੱਦ ਕੇ ਚਾਚੇ ਨੂੰ ਦੋ ਗੱਲਾਂ ਹੋਣੀ ਯਾਰ।
ਚਾਚਾ।
ਚਾਚਾ ਨਹੀਂ, ਪਾਪਾ ਕਾ ਤੇਰਾ। ਆਓ ਦੇਖਦਾ ਪਾਪਾ,
ਪਾਪਾ
ਪਪਾ ਸ਼੍ਰੀ
ਬੱਚਿਆਂ ਕੋਲੇ ਬਹਿ ਜਾ ਜਾ ਕੇ, ਬੱਚੇ ਚਾਰ ਲਾ।
ਦੇਖਦਾ ਇੱਕ ਮਿੰਟ। ਖਾਕੀ ਮਸਾਲਾ।
ਖਾਕੀ ਮਸਾਲਾ
ਹਾਂ,
ਮਸਲਾ ਮੈਂ ਕਿਤੇ ਗਾਰਾ ਕਿਉਂ ਨਹੀਂ ਗਾਰਾ ਗਾਰਾ ਕਰਦੇ ਹੁੰਦੇ ਨੇ।
ਨਾ ਨਾ ਗਾਰਾ ਕਹਿ ਕੇ ਵਿਚਾਰੇ ਦੀ ਬੇਇੱਜ਼ਤੀ ਨਾ ਕਰਿਆ ਕਰੋ ਯਾਰ, ਮਿਸਤਰੀ ਲੋਕ ਹੋ ਤੁਸੀਂ, ਇੱਜ਼ਤ ਵਧਾਓ ਇਹਦੀ ਵਿਚਾਰੇ ਦੀ।
ਹੂੰ ਹੂੰ ਹੂੰ
ਹਾਂ,
ਹੂੰ ਤਾਂ ਸੱਦਾ ਨਾ
ਲੋਟ ਆ ਯਾਰ ਕੰਮ
ਲੋਟਾ ਲੋਟਾ ਵਿੱਚ ਦਿਖਾਏ ਸਾਰ ਕੇ ਵੀਡੀਓ।
ਜਮੇ ਐ ਲੱਗੂ ਫਰਮਾ ਲਾਇਆ ਹੁੰਦਾ ਜਿਵੇਂ ਨਾ ਬਾਅਦ ਚ ਤਾਂ।
ਹਾਂ, ਆਈ ਬਣਾ ਦਾਂਗੇ।
ਕਾਲਾ ਕਹਿੰਦੇ ਆ ਇਹਨੂੰ, ਮਲੇਸ਼ੀਆ ਵਾਲਾ।
ਫੂਲ ਸੱਤਰ ਕਰ ਦਾਂਗੇ।
ਚਾਚਾ ਖੁਦਾ ਆਪ ਆ ਗਿਆ। ਕਿ ਮੈਂ ਚਾਚਾ ਗੱਲਾਂ ਨਹੀਂ ਸੁਣਾਉਂਦਾ।
ਹੁਣ ਕਹਿੰਦਾ ਗੱਲਾਂ ਦੇ ਪੈਸੇ ਲੱਗਿਆ ਕਰਨਗੇ ਚਾਚਾ ਕਹਿੰਦਾ।
ਚੂਚੇ ਚਾਰ ਚੂਚੇ ਚਾਰ ਕੇ ਆਇਆ ਚਾਚਾ?
ਨਾ ਵੀ
ਨਾ ਨੀਵੀਆਂ ਚਾਰ ਉਧਰ ਜਾ ਕੇ
ਗੇੜਾ ਕੱਢ ਕੇ ਆਇਆ ਚਾਚਾ
ਉਹ ਤਾਂ ਨਿੱਕਾ ਟੱਕਰ ਗਿਆ, ਫਿਰ ਉੱਥੇ ਜੱਗਾ ਟੱਕਰ ਗਿਆ, ਬਾਹਰ ਗਿਆ ਨੂੰ ਤਾਂ ਟੱਕਰ ਹੀ ਜਾਣਾ, ਇੱਥੇ ਨਹੀਂ ਟੱਕਰਦਾ ਕੋਈ।
ਨੰਬਰਦਾਰਾਂ ਕੋਲੇ।
ਨਾ ਲੰਬਰਦਾਰ ਤਾਂ ਅੱਜ ਘਰੇ ਲਈ ਗਿਆ।
ਅੱਛਾ, ਹੈ ਨਹੀਂਗਾ
ਉਧਰ ਨੇਈਆਂ ਕਿ ਨਹੀਂ ਵਗ ਗਿਆ ਸੀਗਾ।
ਉਹ।
ਸੇਵਕਾ ਵਜਾਉਣ ਵਾਲਾ ਢੋਲ ਮੰਗਾਇਆ ਮਿਸਤਰੀ ਨੇ ਵਜਾਉਣ ਵਾਸਤੇ।
ਹਾਂ, ਕਾ ਢੋਲ ਢੋਲ ਲੈ ਆਉਣੇ ਹੈਗੇ ਗੱਗੂ। ਪੁਰਾਣਾ ਢੋਲ ਕਿੱਥੇ ਹੋਵੇ?
ਅੱਸੀ ਪਚਾਸੀ ਕਿਲੋ ਦਾ
ਇੱਥੇ ਪਿੱਲਰ ਭਰ ਗਿਆ, ਬਾਹਰ ਡੁੱਲਣ ਲੱਗ ਗਈ ਸੀ, ਪਿੱਲਰ ਭਰ ਗਿਆ, ਇੱਕ ਵਾਰ ਨਾਲ ਹੀ ਭਰ ਗਿਆ।
ਮਾੜਾ ਨਰਮ ਲਿਆ ਕਰ ਤੇ ਘੱਟ ਲਿਆ ਕਰ।
ਗੱਗੂ ਮਾੜਾ ਪਾਣੀ ਮਾਰਦੀ ਓਏ।
ਬਾਗ ਲੈ ਗਿਆ ਇਹ, ਬਾਗ ਲੈ ਗਿਆ ਬੱਚੇ
ਹੈਂ, ਸੀਮੈਂਟ ਨਹੀਂ ਪਾ ਕੇ ਲਗਿਆ ਇਹ, ਸੀਮੈਂਟ ਤਾਂ ਅੱਡ ਲੈ ਗਿਆ ਸੀ ਗੱਗੂ ਇਹ।
ਬਾਗ ਲੈ ਗਿਆ ਬੱਚੇ।
ਚਾਚਾ ਹੱਸੀ ਕਦੋਂ ਕਹਿੰਦਾ ਯਾਰ।
ਉਸ ਮਿੰਟ ਦਾ ਉਹ ਝਾੜਿਆ ਸੀ ਉਹਨੇ।
ਪਪੂਤੀ ਕਰ ਲਈ?
ਕਰਤੀ ਕਬੂਤੀ
ਠੀਕ ਹੈ। ਆ ਤਾਂ ਠੀਕ ਆ ਬਾਈ, ਨਰਮੀ ਆ, ਸਹੀ ਆ ਗੱਗੂ ਦੀ ਗੱਲ। ਬਸ
ਤੇਰਾ ਮੱਥਾ ਥੋੜਾ ਵੱਡਾ।
ਮੇਰੀ ਵੀ ਗੱਲ ਹੋਈ ਆ ਉਹਦੇ ਨਾਲ, ਕਹਿੰਦਾ ਵੀ ਮੈਂ ਤੈਨੂੰ ਦੇ ਦੂੰਗਾ।
ਚਾਚੇ ਨਾਲ ਗੱਲ ਹੋਈ ਯਾਰ ਕਾਲੇ।
ਨਹੀਂ, ਪੈਸੇ ਵੀ ਕਰੇਗਾ। ਪਾਸਪੋਰਟ ਤਾਂ ਇੱਥੇ ਹੀ ਹੋਊ, ਮੇਰੇ ਕੋਲ ਹੀ ਹੋਊਗਾ।
ਇੱਟ ਫੜਾਈ ਯਾਰ ਮਿਸਤਰੀ ਨੂੰ।
ਪਾਸਪੋਰਟ ਤਾਂ ਮੇਰੇ ਕੋਲ ਹੀ ਹੋਊਗਾ।
ਭੇਜ ਦਿਆ ਕਰਾਂਗੇ।
ਹੈ, ਪਾਸਪੋਰਟ ਤਾਂ ਮੇਰੇ ਕੋਲ ਹੀ ਆਉਣਾ।
ਕੋਈ ਨਾ ਯਾਰ, ਦਮ ਲੈ ਦਮ ਲੈਨੇ ਅਸੀਂ, ਬਿਰਤੀ ਨਾ ਭੰਗ ਕਰ ਕਾਲੇ ਸਾਡੀ।
ਦਿਸੀ ਕੁਝ ਨਹੀਂ ਲਿਖਾ ਉਹ ਆ ਬੜਾ ਮਿਸਤਰੀ ਜਮਾ
ਰੋਟੀ ਖਾ ਲਾ ਉਹਨੇ, ਪ੍ਰਸ਼ਾਦੇ ਦਾ ਟਾਈਮ ਹੋ ਗਿਆ। ਡੂਢ ਵੱਜ ਗਿਆ, ਇੱਕ ਉਨੱਤੀ ਹੋ ਗਏ।
ਐਸੇ ਤਾਂ ਹੋਵੇ।
ਹੂੰ
ਮਿਸਤਰੀ ਬੜਾ ਬੜਾ ਸੂਰਜ ਕੋਲ ਖੜ ਗਿਆ ਜਾ ਕੇ।
ਮਿਸਤਰੀ ਦਾ ਆਖਿਆ ਸੀ ਮੈਂ ਯਾਰ ਮਾੜਾ ਢੱਕ ਦੇ, ਸੂਰਜ ਨੇੜੇ ਫਿਰਦਾਗਾ।
ਝੱਕ ਨਹੀਂ ਦਿੰਦਾ ਤਾਂ, ਝੱਕ ਨਹੀਂ ਦਿੰਦਾ ਤਾਂ ਉਹਨੂੰ।
ਹਾਂ, ਪੌਣੇ ਦੋ ਵਜੇ ਦਾ ਵੇਲਾ ਹੋ ਗਿਆ ਤੇ ਉਹ ਨੌਜਵਾਨ ਜਿਹੜਾ ਸਾਹਮਣੇ ਬੈਠਾ ਇਹਨੂੰ ਪੁੱਛਣ ਭੇਜਿਆ ਵੀ ਚਾਹ ਰੋਟੀ ਬਣ ਗਈ। ਦੱਸਦਾ ਸੀ ਕਾਲੇ ਨੂੰ, ਮੈਂ ਖਾਣ ਬਹਿ ਗਿਆ ਅੜੀ ਉਹ ਤਾਂ, ਮੈਂ ਜਿਹੜਾ ਹਜੇ ਤੱਕ ਆਇਆ ਨਹੀਂ ਯਾਰ।
ਖਾ ਲੈਂਦੇ ਫਿਰ ਮਹਾ ਮਿਸਤਰੀ ਨੂੰ ਫੜਾ ਦੀ, ਤੂੰ ਖਾ ਲੈ।
ਖਾ ਲਾ ਯਾਰ ਕੋਈ ਨਾ। ਚਾਹ ਬਣ ਗਈ ਮਾਸੀ?
ਹਾਂ, ਜਾ ਬਣਾ।
ਠੀਕ ਹੈ, ਸਤਿ ਸ੍ਰੀ ਅਕਾਲ ਮਾਸੀ।
ਖਾ ਲੈ ਫਿਰ ਕਰ। ਸਤਿ ਸ੍ਰੀ ਅਕਾਲ।
ਵਗ ਜਾ ਵਗ ਜਾ।
ਬਸ ਉਹ ਖਾਣੇ ਆ ਅਸੀਂ ਵੀ, ਹੋਰ ਰਦਾ ਪੂਰਾ ਹੋ ਗਿਆ। ਮੈਂ ਤਾਂ ਤਾਂ ਹੀ ਪੁੱਛਣਾ ਸੀ, ਨਹੀਂ ਅਗਲਾ ਰਦਾ ਲਾਉਨੇ।
ਬਸ ਬਣੀ ਪਈ ਹੈ, ਮੈਂ ਤਾਂ ਆਈ ਮੈਂ ਆਖਿਆ ਸੀ ਮਹਾ।
ਆਇਓ ਕਾਲਿਆ, ਰੋਟੀ ਖਾ ਲਓ। ਵਾਹਿਗੁਰੂ। ਹਾਂ, ਕੁਛ ਨਹੀਂ ਕਹਿੰਦਾ ਮੈਂ, ਇਹ ਤਾਂ ਉੱਪਰ ਪਛਾਣਦੀ ਉਹ।
ਕਹਿੰਦੀ ਇਹ ਬੰਦਾ ਬਾਹਰੋਂ ਆਇਆ ਹੈਗਾ ਤੇ ਇਹ ਨਾ ਜਵਾਕ ਨਾ ਲੈ ਜਾਵੇ ਜਾ ਕੇ। ਹੁਣ ਹੁਣ ਪਾਣੀ ਨਹੀਂ ਪੀਂਦੇ ਹੈਗੇ, ਮੁੜ ਕੇ ਤੇ ਲੱਗੂ ਇਹਨਾਂ ਨੂੰ।
ਅੱਜ ਹੀ ਖਾਣ ਲੱਗੇ ਇਹ, ਅੱਜ ਹੀ ਖਾਣ ਲੱਗੇ ਆ।
ਖਾਣ ਤਾਂ ਅੱਜ ਹੀ ਲੱਗੇ ਨੇ, ਕੱਲ੍ਹ ਦਾ ਬਣਾ ਇਹ ਨਿਕਲੇ ਆ, ਦੋ ਦਿਨ ਹੋ ਗਏ,
ਕਿੰਨੇ ਦਿਨਾਂ ਦੇ ਹੋ ਗਏ? ਦੋ ਦਿਨਾਂ ਦੇ ਹੋ ਗਏ, ਤੀਜੇ ਦਿਨ ਖਾਣ ਲੱਗ ਗਏ।
ਦੂਜੇ ਦਿਨ ਹੀ ਅੱਜ। ਨਹੀਂ, ਇਹ ਤਾਂ ਬੜੇ ਝੱਟ ਕਰਿਆ ਕਰਨਗੇ ਇਹ ਥੋੜੇ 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 ਦਿਨਾਂ ਦੇਖੀ, ਪੰਜ ਸੱਤ ਦਿਨਾਂ ਨੂੰ ਦੇਖੀ, ਇੱਕ ਦੂਜੇ ਨੂੰ ਝੁੱਟਿਆ ਕਰਨਗੇ, ਭੱਜਿਆ ਕਰਨਗੇ ਚੀਜ਼ਾਂ ਲੈ ਲੈ ਕੇ।
ਉਹ ਵਿਚਾਰਾ ਬਹਿਰ ਪੈ ਜੂ ਹੋਰ।
ਨਾ ਨਾ, ਹੁਣ ਕੋਈ ਚੀਜ਼ ਚੱਕ ਕੇ ਕਿਤੇ ਭੱਜਿਆ ਕਰੂਗਾ, ਮਗਰ ਭੱਜਿਆ ਕਰਨਗੇ ਫਿਰ।
ਖੇਡਦੇ ਹੁੰਦੇ ਆ।
ਹੁਣ ਪਾਣੀ ਨਹੀਂ ਪੀਂਦੇ, ਬਾਅਦ ਚ ਤੇਲ ਲੱਗੂ ਇਹਨਾਂ ਨੂੰ ਵੇਖਣਾ ਉਹ
ਇੱਧਰ ਸ਼ਰੀਫ ਜੱਟ ਹੀ ਲੱਗਿਆ ਪਿਆ ਇੱਕ, ਉਹ ਕਾਲਾ ਜਿਹਾ ਉਹਨਾਂ ਜੀ।
ਕਿਹੜਾ। ਇਹ ਕਾਲੇ ਜਿਹੇ ਬਸ ਕਾਲੇ ਆਏ ਹੁੰਦੇ ਨੇ।
ਚੱਲ ਆਏ, ਰੋਟੀ ਛਕ ਲਾ, ਦੋ ਵੱਜ ਗਏ। ਲੈ ਬੁਰਸ਼ ਕਰ ਲਾ, ਹੌਲੀ ਹੌਲੀ ਕਰਵਾਈ ਬੁਰਸ਼ ਇਹਨੂੰ ਕੰਧ ਨੂੰ
ਲੈ
ਆਉਣ ਦੇ। ਉਹ ਮਸਾਲਾ ਆ ਕਿਤੇ ਟੋਟਣ ਚ ਮਾਰੇ ਉਹ ਵਿੱਚ ਵਿੱਚ ਪਿਆ, ਉਹ ਕਿਹੜਾ ਡੁੱਲਿਆਗਾ।
ਉੱਡਿਆ ਸਾਰਾ ਲੱਗ ਗਿਆ ਟੁੱਟਿਆ ਹੱਥਾਂ ਵਾਲਾ
ਓਏ ਇੱਥੇ ਬੈਠੇ ਕਰ ਦਾਂਗਾ, ਆਪਦੀ ਡਿਊਟੀ ਨੀ ਲਾਈ। ਇੱਕ ਉਹਨੂੰ ਬੈੱਡ ਜਿਹਾ ਦਿੱਤਾ, ਉਹਤੇ ਸਿਰਹਾਣਾ ਵੀ ਰੱਖ ਦਿੰਦੇ ਇੱਕ
ਰੱਖ ਦਿੰਦੇ ਇਹਨੂੰ ਲੱਤਾਂ ਮਾਰੇ।
ਮਿਸਤਰੀਆ ਕੋਲੇ। ਉਹਨੂੰ ਬੈੱਡ ਮਿਲ ਗਿਆ, ਮੈਂ ਇੱਕ ਸਿਰਹਾਣਾ ਵੀ ਰੱਖਣਾ ਵੀ ਉਹਦੇ।
ਮਿਸਤਰੀ ਪਰਲੇ ਪਾਸੇ ਉਹ ਖੜੇ ਕਿੱਧਰ ਪਿਆ ਮਿਸਤਰੀ ਪਰਲੇ ਪਾਸੇ ਵੀ ਮਾਰਦਾ ਹੈ ਮਿਸਤਰੀ, ਪਰਲੇ ਪਾਸੇ ਵੀ
ਮਿਸਤਰੀ ਹੱਦੀ ਜਾਂਦਾ। ਹੈਲੋ
ਮਾਰਦੇ ਪਰਲੇ ਬਸ ਬੋਕਰ ਜੀ ਮਾਰਦੀ।
ਬਈ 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 ਗੱਗੂ ਅੱਖੀ ਗੱਗੂ
ਪਰਲੇ ਪਾਸੇ ਮੈਨੂੰ ਚੱਪਲ ਨਾ ਚੱਲ ਪੂਰੇ
ਓਏ ਮਾਰ ਦੇ ਕਲਾ।
ਮਾਈ ਦਾ ਲਾਲ। ਚੁੱਪ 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 ਚੁੱਪ, ਕੈਮਰਾ ਚੱਲ ਪਿਆ, ਚੁੱਪ।
ਬਣਾ ਦਿਆ।
ਉਹ ਤੈਨੂੰ ਤੈਨੂੰ ਵੇਖ ਕੇ ਪਹਿਲਾਂ ਗੱਪੋ ਗੱਪੀ ਹੋ ਰਿਹਾ ਸੀਗਾ।
ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ ਅਕਾਲ। ਉਹ ਬਾਲੇ ਡੂੰਘੇ ਗਿਰੇ ਜੀ।
ਠੀਕ ਢਿੱਲੋਂ ਕਹਿੰਦਾ ਬਾਹਲੇ ਐ ਸਿਰ ਜੋੜੀ ਬੈਠੇ ਸੀਗੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਪਿਆਰ ਭਰੀ। ਹੋਰ
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਆ?
ਹੋਰ ਵਿਦੇਸ਼ੀ ਵਿਦੇਸ਼ੀ ਮੁੰਡੇ ਦਾ ਹਾਲ ਹੀ ਵਿਗਾੜਦਾ, ਥੋੜੀ ਮਾੜੀ ਗੱਲ ਆ।
ਵਿਦੇਸ਼ੀ ਮੋਤਰ
ਦਮ ਤਾਂ ਲੈਣ ਦੇ ਹੁੰਦੇ ਯਾਰ ਆਉਂਦੇ ਨੂੰ।
ਦਾਮੀ ਅੱਜ ਤਾਂ ਅਸੀਂ ਬਾਹਲੇ ਮੱਠੇ ਆ, ਅੱਜ ਤਾਂ ਗੱਲਾਂ ਹੀ ਕਰੀ ਜਾਂਦੇ ਆ ਖੜੇ।
ਆਹ ਕੰਮ ਹੀ ਕੁਛ ਨਹੀਂ ਕਰਿਆ ਇਹ ਤਾਂ ਸਾਡਾ ਕੈਮਰਾ
ਜਿਹੜੇ ਹਿਸਾਬ ਨਾਲ ਹਾਲਾਤ ਲਾ ਜਿਹੜੇ ਹਿਸਾਬ ਨਾਲ ਹਾਲਾਤ ਲੱਗਦਾ, ਚੱਪਲਾਂ ਚੱਪਲਾਂ ਲੱਗਦਾ ਲੱਗਦੇ ਤਾਂ ਹੈ ਨਹੀਂ ਤੇ ਮੱਠੇ ਚੱਲ ਫਿਰ।
ਨਾ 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 ਨਾ, ਹਾਲਾਤ ਤਾਂ ਹੀ ਹੁੰਦੇ ਆ ਕੰਮਾਂ ਕਾਰਾਂ 'ਚ।
ਉਹਦਾ ਕੋਈ ਚੱਕਰ ਨਹੀਂ ਗਾ।
ਬਲਵੀਰ ਘਰੇ ਆ, ਘਰੇ ਆ ਕੇ
ਹਾਂ ਸਾਹਿਬ, ਆ ਤਾਂ ਤਤੜਾਣੀਆਂ ਜਾਏ ਹੋਣਾ ਸਾਡੀਆਂ।
ਆਪ ਸਿਆਣਾ ਤੂੰ।
ਹੈਗਾ ਆ ਲੈਣਾ ਹੈ ਗਲਿਆ ਓਏ।
ਹੋਰ
ਇਹ ਕਹਿੰਦਾ ਟਾਕੀਆਂ ਚੱਕ ਕੇ ਲਿਆਉਣੀਆਂ ਮੈਂ।
ਤਤੜਾਣੀਆਂ ਜਾਲੀਆਂ ਅਰੇ ਗੱਲ ਸੁਣ ਲੈ,
ਧੰਨਵਾਦ।
ਹਾਂ
ਜਾਲੀਆਂ ਤੇਰੀਆਂ ਬਣ ਗਈਆਂ, ਪੈਸੇ ਅਸੀਂ ਲੈਂਦੇ ਨਹੀਂ।
ਹਾਂ, ਮੁਰਗਾ ਮੇਰੇ ਤੋਂ ਮੰਗੇ ਹੋਣਾ।
ਸਾਨੂੰ ਤਾਂ ਆਂਡੇ ਮੁਰਗਾ ਤਾਂ ਇੱਥੋਂ ਮੁਰਗੀਆਂ ਹੈਗੀਆਂ, ਤਾਂ ਆਂਡੇ ਤਾਂ ਦੇਣ ਲੱਗ ਜਾਣਗੇ ਇਹਨਾਂ ਨੂੰ,
ਆਂਡੇ ਦਿੰਦਗੇ ਨਹੀਂ।
ਉਹ ਇਹ ਦੂਜੇ ਹੁੰਦੇ ਆ ਲੜਾਕੂ ਜੇ,
ਆਂਡੇ ਫੜਾ ਦੇ ਭੁੱਲ
ਲਿਆ।
ਉਹ ਲੜਾਕੂ ਜੇ ਹੁੰਦੇ ਆ ਕਿਹੜੇ ਪੰਜ ਛੇ ਅੰਡੇ ਦੇ ਕੇ ਖਾਲੀ ਕੰਮ।
ਚਾਰ ਪੰਜ ਆਂਡੇ ਲਾਉਂਦੇ ਆ ਉਹ ਮੁਰਗੇ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਆਪ ਵੀ ਨਹੀਂ ਖਾਂਦੇ।
ਲਓ, ਅਸੀਂ ਚੱਕ ਲਿਆ ਕਰਾਂ ਬੋਚਰੇ ਨੇ ਤੜਕੇ ਤੜਕੇ ਸਾਨੂੰ ਸਮਾਂ ਸਮਾਂ ਦੱਸ ਦੀ।
ਚੂਚੇ ਲਿਆਈ ਪਾਲ ਲਈ ਚੂਚੇ।
ਝੂਟੇ ਪਾਲ ਲਿਆਉਂਦੇ ਪਏ ਆਂਡੇ ਕੋ ਪੁੱਛਦੇ।
ਹੂੰ ਕੋਈ ਨਾ, ਉਹ ਤਾਂ ਬਸ ਮਿਸਤਰੀ ਨੂੰ ਦਿਖਾ ਦੇਣਾ ਆਪਾਂ ਤੇ
ਕੀ ਬਾਤ ਹੈ, ਕੀ ਬਾਤ ਹੈ।
ਠੀਕ ਹੈ, ਆਰਡਰ ਤੇਰਾ ਲਾਤਾ ਸੀ ਰਾਤ, ਉਹ ਮੈਂ ਚੈੱਕ ਕਰਕੇ ਦੱਸਣਾ ਹੋ ਗਿਆ ਹੋਊਗਾ ਸ਼ਿਪ।
ਲਾਤਾ ਸੀ। ਮੈਨੂੰ ਇਹ ਨਹੀਂ ਪਤਾ ਕਿੰਨੇ ਵਜੇ ਪਹੁੰਚੂਗਾ।
ਦੱਸਦਾ ਤੈਨੂੰ। ਆ ਪਾਈਪ ਖਿੱਚੀ ਮਾੜੀ ਜੀ।
ਇੰਨੀ ਦੂਰੋਂ ਬਾਲ ਮਾਰਿਆ।
ਹੋਰ ਅੰਮਾ ਕਹਿੰਦੇ ਰੇਸ ਲੱਗ ਜੂ ਮਾੜੀ ਜੀ। ਠੀਕ ਹੈ, ਸ਼ੁਕਰੀਆ ਮਿੱਤਰਾ। ਜਾ ਸਕੂਲ ਸੋਹਣਾ ਜੀ ਲੱਗਿਆ ਸੀ। ਕੀ ਕਰੀ ਜਾਂਦਾ ਇਹ?
ਡਰਾਈਵਰੀ ਆਉਂਦੀ ਹੋਵੇ ਤਾਂ ਫੇਰ ਟਰੈਕਟਰ ਤੁਰੇ, ਨਹੀਂ ਤੁਰੇ।
ਉਹ ਇਹ ਤਾਂ ਡਰਾਈਵਰੀ ਤਾਂ ਇਹ ਤਾਂ ਮੋਰੀ ਵਿੱਚ ਦੀ ਟਰੈਕਟਰ ਲੰਘਾ ਦੇ। ਉਹ ਪਿੱਛੇ ਬਰੇਤੀ ਪੈ ਗਈ ਉਹ ਨਾ ਓਏ।
ਹੁਣ ਉੱਥੇ ਨਹੀਂ ਜਾਣਾ ਬਾਈ।
ਉਹ ਵੱਡਾ ਮਿਸਤਰ ਗਾ ਛੱਡ ਦੇ, ਐਟ ਤੇਰੀ ਡੇਡੀ ਕਰ ਗਿਆ ਬਾਈ, ਸਾਰਾ ਕੁਝ ਹੀ ਹਿਲਾਤਾ।
ਬਸ।
ਕਹਿੰਦਾ ਮੈਂ ਤਾਂ ਮਿਸਤਰੀ ਨੂੰ ਮਿਸਤਰੀ ਨੂੰ ਰਾਇ ਦਿੰਦਾ, ਕਹਿੰਦਾ ਮੈਂ ਦੱਸਦਾ ਹੀ ਆ ਮਿਸਤਰੀ, ਕਹਿੰਦਾ ਤੈਨੂੰ ਮੈਂ।
ਬੁਲਾਓ।
ਐ ਨਾ
ਹਾਂ।
ਹਾਂ, ਉੱਥੋਂ ਭਾਈ ਉਹ ਕੰਮ ਜਾਂ ਨਿਬੇੜ ਕੇ ਕੰਧ ਵਾਲਾ ਇੱਧਰ ਹੋਰ ਹੋਰ ਆ ਕੇ ਇੱਕ ਪ੍ਰੋਜੈਕਟ ਵਿੱਢ ਲਿਆ, ਤੇ ਇਸ ਪ੍ਰੋਜੈਕਟ ਦਾ ਨਾਮ ਆ ਕੁੱਕੜ ਪ੍ਰੋਜੈਕਟ। ਕਹਿੰਦਾ ਮਾੜਾ ਇੱਧਰੋਂ ਯਾਰ ਸਿਹਤ ਵੇਖਣੀ ਆ, ਤੇ ਕਹਿੰਦੇ ਸਮਾਂ ਬਚਿਆ ਅੱਜ ਆਪਣੇ ਕੋਲੇ ਦਿਨ ਚੋਂ, ਤੇ ਥੋੜੀ ਜਿਹੀ ਦਿਹਾੜੀ ਇੱਧਰ ਲਾ ਦਿੰਨੇ ਹੈਗੇ।
ਤੜਕੇ ਟਾਈਮ ਨਾਲ ਆ ਜੀ ਨਾਲੇ ਤੈਨੂੰ ਹੁਣੇ ਦੱਸ ਦੂੰ।
ਹੈਂ ਆ ਚੱਲ ਅੱਜ ਮੈਂ ਟਾਈਮ ਨਾਲ ਨਹਾ ਲੂੰਗਾ।
ਜਾਂ ਫਿਰ ਨਿਆ ਉਡਾ ਲਾ ਕੇ ਵਗ ਜੀ।
ਇਹਦੀ ਨਿਉ ਤਾਂ ਪੱਟ ਲੈਂਦੇ ਮਿਸਤਰੀ ਯਾਰ, ਲੈਂਟਰ ਲੂੰਟਰ ਪਾਉਣਾ ਫਿਰ ਇਹਦਾ।
ਇਹ ਇਹ ਤਾਂ ਨੇ ਪਾਣੋਂ ਮਿੱਟੀ ਆ।
ਤੇ ਇੱਧਰ ਨੂੰ ਢਾਲ ਜੀ ਵਾਲੀ ਆ ਗਲਿਆ ਯਾਰ।
ਉਹ ਇਹ ਤਾਂ ਉੱਤੇ ਕੋਈ ਨਾ ਛੱਤ ਤੇ ਬਰੋਬਰੀ ਕਰਦਾ, ਦੇਖਦਾ ਜਾ।
ਚੱਲ ਬੈਠੇ ਰਹਿਣਗੇ, ਉਹ ਕਿਹੜਾ ਟੇਢੇ ਹੁੰਦੇ ਆ ਕੁੱਕੜ ਕਿ ਨਹੀਂ। ਟਾਈਲਾਂ ਦੀ ਛੱਤ ਕਾਲਿਆ
ਛੱਤ ਟਾਈਲਾਂ ਦੀ, ਟਾਇਲ ਬੱਤਾ ਟਾਇਲ ਬੱਤਾ ਠੰਡੀ ਛੱਤ।
ਬੱਤੇ ਟਾਇਲ ਬੱਤਾ ਵਾਧੂ ਪਏ ਆ, ਠੰਡੀ ਮਿੱਠੀ ਛੱਤ ਹੋ ਜੂਗੀ। ਕਿਉਂ ਸ਼ੁਭ, ਠੀਕ ਹੈ? ਇਹ ਕਿੰਨੇ ਮੁਰਗਿਆਂ ਦਾ ਘਰ ਬਣ ਜੂ?
ਇਹ ਬਣ ਜੂਗਾ ਪੱਚੀ ਲੱਖ ਮੁਰਗਿਆਂ ਦਾ।
ਥੋੜਾ ਜਿਹਾ ਅੱਗੇ ਦੀ ਗਾਂਹ ਦੀ ਫਿਊਚਰ ਦੀ ਵੀ ਸੋਚੋ, ਕੱਲ ਨੂੰ ਬਾਲ ਬੱਚੇ ਅੱਡ ਵੀ ਹੋਣਗੇ ਉਹਨਾਂ ਦੇ। ਹੈ ਮਿਸਤਰੀਆ,
ਫੁੱਟ ਗਿਆ ਫੁੱਟ ਗਿਆ ਸੀ ਫਿਰ।
ਛੇ ਬਣਾ ਦੇਣੇ,
ਮਿਸਤਰੀਆ ਬੰਡਾਂ ਆਈਆਂ ਦੇਖ ਲਈ ਕੱਲ ਨੂੰ, ਮੈਂ ਕਿਹਾ ਉਹਨਾਂ ਦੇ ਬਾਲ ਬੱਚੇ ਅੱਡ ਵੀ ਹੋਣਗੇ ਕੁੱਕੜਾਂ ਦੇ।
ਤਿੰਨ ਅੱਗੇ ਤਿੰਨ।
ਮੁਰਗਿਆਂ ਦੀ
ਤੂੰ ਅੱਡ ਕਰਦੇ ਆ।
ਇਹ ਤਾਂ ਮੈਂ ਉਹ
ਉਹ ਯਾਰ ਲੜ ਪੈਂਦੇ ਆ, ਉਹ ਫਿਰ ਅੱਡ ਵੀ ਰੱਖਣੇ ਪੈਣਗੇ। ਹੈ
ਇੱਧਰ ਪਾਸੇ ਇੱਥੇ ਇੱਥੇ ਆਓ ਮਿਸਤਰੀ, ਇੱਥੇ ਆਓ।
ਜੇ ਖੁੱਡੇ ਭਰਨੇ ਹੋਏ ਤਾਂ ਮੈਂ ਤਾਂ ਬਣ ਮੁਰਗਿਆਂ ਬੱਚਿਆਂ ਤੋਂ ਭਰ ਦੂੰਗਾ, ਐਡੀ ਗੱਲ ਨਹੀਂ।
ਵਾਧਾ ਕੰਮ ਬਈ।
ਆ ਤੂੰ ਛੋਟਾ ਕਰਤਾ ਯਾਰ ਸਾਡਾ ਤੁਹਾਡਾ।
ਕਹਿੰਦਾ ਮਿਸਤਰੀਆ ਮੈਂ ਤਾਂ ਤੈਨੂੰ ਰਹੀ ਦਿੰਨਾ ਗਾ, ਚੱਕ ਕੇ ਇੱਟ ਦੋ ਇੰਚ ਪਰੇ ਕਰਤੀ।
ਲੈ
ਮਿਸਤਰੀਆ ਤੈਨੂੰ ਕਹਿੰਦਾ ਰਹੀ ਦਿੰਨਾ।
ਆਦਾ ਗੱਪਾ ਦੋ ਇੰਚ ਤਾਂ ਕੀਤੀ ਨੀ।
ਇੱਥੇ ਸਨ ਕਿੰਨਾ ਸਨ ਸੀ ਮਿਸਤਰੀਆ ਇਹਦਾ ਤਾਗੇ ਦਾ, ਉਹ ਉਹਦੀ ਛੱਤ ਪਾਉਣੀ ਆ ਟਾਈਲਾਂ ਦੀ ਮਿਣੀ ਇਹਨਾਂ ਨੇ, ਐ ਇਸ ਲੋਟ ਲੰਮੀਆਂ ਤਿੰਨ ਟਾਈਲਾਂ ਲੱਗਣ, ਤਾਈਓ ਇਹਨਾਂ ਨੇ ਉੱਥੇ ਰੱਖਿਆ।
ਇੱਟਾਂ ਚੱਕ ਤੂੰ ਲੀਲਾ ਨਾ ਖੜ, ਫੀਤਾ ਪੱਠਾ ਕਰ ਦੇ।
ਹਾਂ
ਗੱਗੂ ਔਖਾ ਹੋਈ ਜਾਂਦਾ ਗਾ, ਸੀਮੈਂਟ ਲਿਆਂਦਾ।
ਦਾ ਲਿਆਇੰਗਾ।
ਬਸ ਹੁਣ ਬਣ ਗਿਆ ਸੀਮੈਂਟ, ਹੁਣ ਵਾਧੂ ਆ। ਕਿੰਨੇ ਬੱਠਲ ਲਾਏ ਓਏ?
ਚਾਰ ਦੋ ਦਾ।
ਇਹ ਕਿਵੇਂ ਨਾ ਤੇਜ਼ ਜਿਹਾ ਕਿਵੇਂ ਕਰਤਾ ਹੈ?
ਆ ਆ ਮੜਾ ਕੈਮਰਾ ਲੈ ਕੇ ਆਉਣਾ।
ਹਾਂ
ਖੁੱਡੇ ਪਾਉਣੇ ਨਾ ਇਹ।
ਉਈ ਲੈ, ਇਹਦਾ ਕੀ ਹੈ? ਲੈ ਦਿਖਾ ਤੂੰ ਗੱਗੂ ਯਾਰ, ਐ ਮਾੜਾ ਸੀਮੈਂਟ ਨਹੀਂ ਰਲਾਉਂਦਾਗਾ। ਦੇਖ ਲੈ ਲੈ ਸੁੱਕਾ ਸੀਮੈਂਟ।
ਆ ਦੇਖ,
ਉਹ ਯਾਰ ਤੂੰ ਦਿਖਾ, ਲੈ ਦਿਖਾ, ਗਿੱਲਾ ਇਹ ਸਾਰਾ।
ਆ ਵਿੱਚ ਗੱਲੀ ਬਰੇਤੀ ਪਾਈ ਲਈ ਜਾਂਦਾ।
ਇਹ ਵਿੱਚ ਆੜੀ ਉਹ ਜਿਹੜਾ ਰਹਿ ਗਿਆ ਥੋੜਾ ਜਿਹਾ।
ਓਏ ਇਹ ਤਾਂ ਜਾਣ ਕੇ ਛੇੜਦਾ ਤੈਨੂੰ, ਢਾ ਲਾਂਗੇ ਆਪਾਂ ਇਹਨੂੰ ਗੱਗੂ।
ਤੈਨੂੰ ਪਤਾ ਹੈ।
ਬੜਾ ਯਾਰ ਗੱਗੂ ਨੰਬਰ ਡਰਾਈਵਰ ਝੋਟੀ ਦਾ ਜਮਾ ਕਿੱਲੇ ਤੋਂ ਪਹਿਲਾਂ ਹੀ ਰੋਕਤਾ ਗਿੱਠ ਨਾ। ਚੱਲ ਮੈਂ ਜਾਵਾਂ ਫਿਰ, ਸੀਮੈਂਟ ਵਾਧੂ ਹੁਣ ਤੁਹਾਡੇ ਕੋਲੇ।
ਟੋਕਰੀ ਟੋਕਰੀ।
ਇਹਦਾ ਉਹ ਮੂੰਹ ਜੇ ਤਿੱਖੇ ਆ ਪਾਸਿਆਂ ਤੋਂ ਵੱਜਣ ਨਾ।
ਕੋਈ ਨਾ, ਤਾਂ ਨਹੀਂ ਬਾਈ।
ਇਹ ਐ ਲੋੜ ਇੱਕ ਫੁੱਟ ਤਿੰਨ ਇੰਚ, ਡੇਢ ਫੁੱਟ ਵਾਂਗੂ ਗਈ।
ਚਾਰ ਵੱਜ ਕੇ ਤੇਤੀ ਮਿੰਟਾਂ ਦਾ ਸਮਾਂ ਹੋ ਗਿਆ ਤੇ ਸਾਰੀ ਫੌਜ ਉਹ ਉੱਥੇ ਲੱਗੇ ਪਏ ਆ ਖੋਡਾ ਬਣਾਉਣ। ਤੇ ਉਹ ਪ੍ਰੋਜੈਕਟ ਤੁਹਾਨੂੰ ਆਪਾਂ ਤੜਕੇ ਦਿਖਾਉਂਦੇ ਆ ਕਿੰਨਾ ਕੁ ਬਣ ਗਿਆ। ਫਿਲਹਾਲ ਮੈਂ ਛੁੱਟੀ ਲੈ ਲਈ ਇਹਨਾਂ ਤੋਂ ਕਿਉਂਕਿ ਵਿੱਚ ਜੇ ਵੱਜੀ ਜਾਂਦੇ ਆ ਉੱਥੇ। ਛੋਟਾ ਪ੍ਰੋਜੈਕਟ ਆ, ਬੰਦੇ ਤਿੰਨ ਖੜੇ ਆ ਉੱਥੇ, ਚੌਥਾ ਮਿਸਤਰੀ, ਪੰਜਵਾਂ ਚਾਚਾ। ਤੇ ਇੱਧਰਲਾ ਪ੍ਰੋਜੈਕਟ ਅੱਜ ਇੰਨਾ ਕੁ ਤਿਆਰ ਹੋ ਗਿਆ। ਇਹ ਲਗਭਗ ਛੱਤ ਤੇ ਕੰਮ। ਅਗਲਾ ਪ੍ਰੋਜੈਕਟ ਕੱਲ੍ਹ ਨੂੰ ਤੜਕੇ ਹਾਂ ਨਵਾਂ ਵੇੜਦੇ ਆ, ਉਹ ਕੀ ਆ ਉਹ ਗੱਲ ਤੜਕੇ ਕਰਾਂਗੇ। ਫਿਲਹਾਲ ਸਮਾਪਤੀ ਆ ਅੱਜ ਦੇ ਬਲੌਗ ਦੀ। ਉਮੀਦ ਕਰਦੇ ਆ ਵਧੀਆ ਲੱਗਿਆ ਉਹ। ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਦੱਬ ਦਿਓ ਜਾਂਦੇ ਹੋਏ, ਤੇ ਮਿਲਦੇ ਆ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੁੜੇ ਰਹੋ channel ਦੇ ਨਾਲ।